ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੇਕਰ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕਾ ਕਾ ਪੜ੍ਹਾਈ ਪੜ ਪਰਾ ਪਤਾ ਮੰਗ ਪ੍ਰਾਪਰਟੀ ਤੇ ਇਹ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਤਾ ਹੈ ਜੀ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ਐਡ ਵਾਰ-ਵਾਰ ਲਗਾਈ ਜਾਂਦੀ ਹੈ ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਚਾਹੀਦਾ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਨਾਲ ਸਾਈ ਜਨਮ 11/3/1995 ਜਨਮ ਦਾ ਸਮਾ 8:20 AM ਜਨਮ ਸਥਾਨ ਮੰਡੀ ਗੋਵਿੰਦਗੜ੍ਹ ਪੰਜਾਬ ਕਾਸਟ ਖੱਤਰੀ ਗੋਤ ਸਾਹੀ ਕੱਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ ਜੌਬ ਅਕਾਊਂਟੈਂਟ ਇਹਦਾ ਸੰਜੇ ਕੁਮਾਰ ਸਾਹੀ ਕੈਸ਼ੀਅਰ ਮਾਤਾ ਸੰਜੁਕਤਾ ਸਾਹੀ ਹਾਊਸ ਵਾਈਫ ਇੱਕ ਭੈਣ ਮੈਰਿਡ ਹੈ ਲੜਕਾ ਸੋਨਾ ਸੁਰਖਾ ਰੰਗ ਸਾਫ ਹੈ ਮੰਗ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਗੀ ਚਾਹੀਦੀ ਹੈ ਖੱਤਰੀ ਕਾਸਟ ਨੂੰ ਪਹਿਲ ਹੈ ਬਾਕੀ ਸੈਣੀ ਜਾਂ जाट ਕਾਸਟ ਵੀ ਸੰਪਰਕ ਕਰ ਸਕਦੇ ਹਨ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਵਾਸ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਉਮਰ 29 ਸਾਲ ਕਾਸਟ ਸਿੱਖ ਗੋਤ ਸੁਨਿਆਰੇ ਕੱਦ 5 ਫੁੱਟ 4 ਇੰਚ ਪੜਾਈ ਐਮ ਬੀਏ ਜੋਬ ਮਲਟੀਨੇਸ਼ਨਲ ਕੰਪਨੀ ਵਿੱਚ ਲੜਕੀ ਤੇ ਇੱਕ ਭੈਣ ਤੇ ਇੱਕ ਭਰਾ ਹੈ ਪਤਾ ਦਿੱਲੀ ਮੰਗ ਲੜਕ ਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਲੜਕਾ ਕੈਨੇਡਾ ਜਾਂ ਜੁਕੀਜਾ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ ਲੜਕਾ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀਵੰਦਾ ਨਹੀਂ ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ-ਵੈਜੀਟੇਰੀਅਨ ਹੋਵੇ ਲੜਕੀ ਨਾਨ-ਵੈਜੀਟੇਰੀਅਨ ਹੈ ਜੀ ਫੋਨ ਨੰਬਰ ਦਿੱਤੇ ਗਏ ਨੇ ਪਰਿਵਾਰ ਦੀ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ ਜਨਮ 512000 ਕਾਸਟ ਜੱਟ ਸਿੱਖ ਕੱਦ 6 ਫੁੱਟ ਜ਼ਿਲ੍ਹਾ ਗੁਰਦਾਸਪੁਰ। ਲੜਕਾ ਕੈਨੇਡਾ ਪੀਆਰ ਹੈ, ਜੋਬ ਕੈਨੇਡਾ ਵਿੱਚ ਟਰਾਲਾ ਚਲਾਉਂਦਾ ਹੈ ਜੀ। ਸਾਰੇ ਪਰਿਵਾਰ ਦੀ ਕੁੱਲ ਆਮਦਨ 80 ਲੱਖ ਰੁਪਇਆ ਸਾਲ ਦੀ। ਇੱਕ ਭੈਣ ਕੈਨੇਡਾ ਵਿੱਚ ਮੈਰੜਾ ਤੇ ਲੜਕੇ ਨੂੰ 11 ਕਿਲੇ ਜ਼ਮੀਨ ਆਉਂਦੀ ਹੈ ਜੀ ਪਿਤਾ ਪੰਜਾਬ ਪੁਲਿਸ ਵਿੱਚ ਐਸਆਈ ਨੇ ਸਰਕਾਰੀ ਜੋਬ ਕਰਦੇ ਹਨ ਮਾਂ ਤਾਂ ਹਾਊਸ ਵਾਈਫ ਨੇ ਲੜਕੇ ਦਾ ਵਿਆਹ 10 ਸਾਲ ਬਾਅਦ ਤਲਾਕ ਹੋ ਗਿਆ ਸੀ ਲੜਕੇ ਨਾਲ ਲੜਕੀ ਦੇ ਵਿਚਾਰ ਨਹੀਂ ਮਿਲੇ ਲੜਕਾ ਵੀ ਕਸੂਰ ਹੈ ਜੀ ਸਾਰਾ ਪਰਿਵਾਰ ਅਮਰਤਧਾਰੀ ਹੈ ਲੜਕਾ ਸੋਨਾ ਸੁਨੱਖਾ ਹੈ ਅਮਰਤਧਾਰੀ ਹੈ ਜੀ ਮੰਗ ਲੜਕੀ ਵਧੀਆ ਸੋਹਣੀ ਸੁਨੱਖੀ ਪੜੀ ਲਿਖੀ ਹੋਵੇ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਘਰ ਸੰਭਾਲਣ ਵਾਲੀ ਹੋਵੇ ਜੀ ਲੜਕੀ ਅਮਰਤਦਾਰੀ ਹੋਵੇ ਜਾਂ ਅਮਰਤ ਸਕਣ ਦੀ ਇੱਛਾ ਰੱਖਦੀ ਹੋਵੇ ਜੀ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਲੜਕੀ ਸਿਰਫ ਇੰਡੀਆ ਤੋਂ ਹੋਵੇ ਜੀ ਲੜਕੀ ਕੁਆਰੀ ਹੋਵੇ ਜੱਟ ਸਿੱਖ ਕਾਸ਼ਟ ਤੋਂ ਹੋਵੇ ਤਲਾਕशुदा ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮਕ 2/12/1992 ਕੱਤ 5 ਫੜ 8 ਇੰਚ ਕਾਸਟ ਜੱਟ ਸਿੱਖ ਵੈਸੇ ਲੜਕਾ ਕਢਿੰਗ ਵਾਲਾ ਹੈ ਪਰ ਭਗਵੰਦਾ ਹੈ ਜੀ ਗੋਤ ਸੋਕਰ ਪਿੰਡ ਪੂਨੀਆਂ ਜ਼ਿਲ੍ਹਾ ਅਸੀਰ ਭਗਤ ਸਿੰਘ ਨਗਰ ਕੰਮ ਖੇਤੀਬਾੜੀ ਦੋ ਕੀਲੇ ਜ਼ਮੀਨ ਆਪਣੀ ਤੇ ਪੰਜ ਸੇ ਕੀਲੇ ਠੇਕੇ ਤੇ ਕੀਦੀ ਕਰਦੇ ਹਨ ਇਹਨਾਂ ਕੋਲ ਆਪਣਾ ਟਰੈਕਟਰ ਹੈ ਪਰਿਵਾਰ ਵਿੱਚ ਮਾਤਾ ਪਿਤਾ ਹਨ ਦੋ ਭੈਣਾਂ ਨੇ ਵਈਆਂ ਹਨ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਪਰ ਮੈਂ ਘੱਟ ਪੜ੍ਹੀ ਹੋਵੇ ਲੜਕੀ ਜੱਟ ਜਾਂ ਸੈਣੀ ਕਾਸਟ ਦੀ ਹੋਵੇ ਦੱਸਦੇ ਹਾਂ ਦੀ ਕੋਈ ਮੰਗ ਨਹੀਂ ਵਿਆਹ ਵੀ ਸਿੰਪਲ ਕਰਨਾ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਜੱਟ ਸਿਕ ਗੋਤ ਸਹੋਤਾ ਜਨਮ 13/6/1992 ਕੱਦ 5 ਫੁੱਟ 11 ਇੰਚ ਪੜ੍ਹਾਈ +2 ਸੌਫਟਵੇਅਰ ਕੰਪਿਊਟਰ ਕੋਰਸ ਕੰਮ ਖੇਤੀਬਾੜੀ ਜ਼ਮੀਨ 16 ਕਿੰਨੇ ਦੋਮਾ ਪ੍ਰਾਮਾਣੂ 8-8 ਕਿਲੇ ਆਉਂਦੀ ਹੈ ਪੇਟਾ ਖੇਤੀਬਾੜੀ ਕਰਦੇ ਹਨ ਮਾਤਾ ਹਾਊਸ ਵਾਈਫ ਨੇ ਇੱਕ ਵੱਡਾ ਭਰਾ ਅਰਬ ਕੰਟਰੀ ਵਿੱਚ ਹੈਵੀ ਬੱਸ ਡਰਾਈਵਰ ਹੈ ਮੈਰਿਡ ਹੈ ਲੜਕੇ ਤੇ ਲੜਕੀ ਦਾ ਸਾਰਾ ਪਰਿਵਾਰ ਸੁੱਧ ਵੈਸ ਨੂੰ ਹੈ ਲੜਕਾ ਬਹੁਤ ਸੋਹਣਾ ਸੁਨੱਖਾ ਹੈ ਜੀ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਘੱਟ ਪੜੀ ਲਿਖੀ ਹੋਵੇ ਪਾਵੇਂ ਵਿਆਹ ਵੀ ਸਿੰਪਲ ਕਰਨ ਕੋਈ ਦਾਜ ਦੇ ਦੀ ਮੰਗ ਨਹੀਂ ਥੋੜੇ ਸਮੇਂ ਤੋਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਲਵਿੰਦਰ ਸਿੰਘ ਜਨਮ 13 12 1997 ਕਾਸ਼ਟ ਜੱਟ ਸਿੱਖ ਗੋਤ ਰਣੋ ਜ਼ਮੀਨ 2 ਕਿਲੇ ਕਤ 5 ਫਟ 9 ਇੰਚ ਪਤਾ ਪਿੰਡ ਬਰਜ ਮਾਨਸਾ ਕਮ ਲੜਕਾ ਸਾਈਪ੍ਰਸ ਵਿੱਚ ਹੈ ਜੀ ਲੜਕੇ ਦਾ ਇੱਕ ਵੱਡਾ ਭਰਾ ਆਰਮੀ ਵਿੱਚ ਹੈ ਮੈਰਿਡ ਹੈ ਪਿਤਾ ਲਾਭ ਸਿੰਘ ਮਾਤਾ ਮਲਕੀਤ ਕੌਰ ਲੜਕਾ ਕੋਈ ਨਸਾਨੀ ਕਰਦਾ ਵੈਸ਼ਨੂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਪਲੱਸ 2 ਪਾਸ ਪੜੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਕਿਸੇ ਵੀ ਕਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਪਰ ਵਧੀਆ ਪਰਿਵਾਰ ਤੋਂ ਹੋਵੇ ਲੜਕੀ ਨੂੰ ਲੜਕੇ ਨੇ ਵਿਆਹ ਕਰਵਾ ਕੇ ਸਾਈਪ੍ਰਸ ਤੋਂ ਬਾਹਰ ਨਾਲ ਲੈ ਕੇ ਜਾਣਾ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸ਼ਟ ਨਾਮ ਗੜੀਆਂ ਗੋਤ ਰੈਸੀ ਜਨਮ 14/3/1992 ਪੜਾਈ ਪਲਸ 2 ਕੱਦ 5 ਫਟ 10 ਇੰਚ ਪਤਾ ਪਿੰਡ ਫੰਬੀਆਂ ਜ਼ਿਲ੍ਹਾ ਹੁਸ਼ਿਆਰਪੁਰ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਭੈਣ ਵੱਡੀ ਭੈਣ ਮੈਰਿਡ ਹੈ ਇਟਲੀ ਵਿੱਚ ਕੰਮ ਬਿਜ਼ਨਸ ਸੈਮਸੰਗ ਕੰਪਨੀ ਇਲੈਕਟ੍ਰੀਸ਼ੀਅਨ ਐਂਡ ਆਰਓ ਸੀਸੀਟੀਵੀ ਵਰਕ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ ਰਾਮ ਕੜੀਆ ਕਾਸਟ ਨੂੰ ਪਹਿਲ ਹੈ ਜੀ ਲੜਕੀ ਜੱਟ ਸੈਣੀ ਐਸਸੀ ਕਾਸਟ ਤੋਂ ਵੀ ਹੋਵੇ ਦਾਜ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਜੀ ਪਰ ਮਾਲ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1993 ਕੱਦ 5 ਫੁੱਟ 7 ਇੰਚ ਪੜਾਈ ਬੀ ਟੈਕ ਇੰਡੀਆ ਤੋਂ ਪਤਾ ਮੋਗਾ ਕਾਸਟ ਰਾਮ ਗੜੀਆ ਲੜਕਾ ਵਸਤ ਕੋਲੰਬੀਆ ਵਿੱਚ ਵਰਕ ਪਰਮਟ ਤੇ ਹੈ ਜੀ ਲੜਕਾ ਸ਼ੁੱਧ ਵੈਸ਼ਨੂ ਹੈ ਲੜਕੇ ਦੇ ਇਹ ਛੋਟੇ ਭੈਣ ਇੱਕ ਭੈਣ ਤੇ ਪਰਾ ਕੈਨੇਡਾ ਵਿੱਚ ਹਨ ਮੰਗ ਇਹਨਾਂ ਨੂੰ ਲੜਕੀ ਵਧੀਆ ਪੜੀ ਲਿਖੀ ਸੋਹਣੀ ਸੁਨੱਖੀ ਚਾਹੀਦੀ ਹੈ ਲੜਕੀ ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਜੀ ਲੜਕੀ ਸਿਰਫ ਨਾਮ ਗੜੀਆ ਕਸਟ ਤੋਂ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦਲਵੀਰ ਸਿੰਘ ਜਨਮ 1995 ਕਾਸਤ ਜੱਟ ਸਿੱਖ ਗੋਤ ਢੀਂਡਸਾ ਕੱਦ 5.10 ਇੰਚ ਪੜਾਈ 10 ਪਾਸ ਪਤਾ ਜਿਲ੍ਹਾ ਨਮਾਸਾਹਰ ਇਹਨਾਂ ਦੇ ਮਾਤਾ ਪਿਤਾ ਨਹੀਂ ਹਨ ਇਹਨਾਂ ਦਾ ਇੱਕ ਛੋਟਾ ਭਰਾ ਹੈ ਇੱਕ ਭੈਣ ਮੈਰਿਡ ਹੈ ਕਮਰਾਜ ਮਿਸਤਰੀ ਦਾ ਆਮਦਨ 20000 ਰੁਪਇਆ ਇੱਕ ਮਹੀਨੇ ਦੀ ਇਹਨਾਂ ਦਾ ਸਿੰਪਲ ਮਕਾਨ ਹੈ ਆਪਣਾ ਲੜਕਾ ਕੋਈ ਨਸ਼ਾ ਨਹੀਂ ਕਰਦਾ ਵੈਸਟਰ ਨੂੰ ਹੈ ਮੰਗ ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਲੜਕੀ ਕਿਸੇ ਵੀ ਜਾਤ ਦੀ ਹੋਵੇ ਕੋਈ ਜਾਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ अगला रिश्ता नोट ਕਰੋ ਜੀ ਨਾਮ ਸਿੰਘ ਕਾਸ਼ਟ ਮਹਿਰਾ ਸਿੱਖ ਕੱਦ 5 ਫੁੱਟ 5 ਇੰਚ ਜਨਮ 1993 ਪੜ੍ਹਾਈ ਬੀਏ ਪਤਾ ਤੁਰੀ ਕੰਮ ਪ੍ਰਾਈਵੇਟ ਜੌਬ ਤਨਖਾਹ ਇੱਕ ਮਹੀਨੇ ਦੀ 35000 ਲੜਕਾ ਕੋਈ ਨਸ਼ਾ ਨਹੀਂ ਕਰਦਾ ਵੈਸਣੂ ਹੈ ਮੰਗ ਲੜਕੀ ਵਧੀਆ ਪਰਿਵਾਰ ਤੋਂ ਹੋਵੇ ਲੜਕੀ ਨੇ ਪਲੱਸ 2 ਜਾਂ ਬੀਏ ਜਾਂ ਇਸ ਤੋਂ ਜ਼ਿਆਦਾ ਪੜ੍ਹਾਈ ਕੀਤੀ ਹੋਵੇ ਲੜਕੀ ਮਹਿਰਾ ਸਿੱਖ ਕਾਸ਼ਟ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 30 ਸਾਲ ਕਾਸਟ ਰਾਮਗੜੀਆ ਪੜਾਈ ਪਲੱਸ 2 ਪਾਸ ਲੜਕੇ ਦਾ ਆਪਣਾ ਫਰਨੀਚਰ ਹਾਊਸ ਲੜਕਾ ਕੋਠੀਆਂ ਦਾ ਠੇਕੇਦਾਰ ਵੀ ਹੈ ਜ਼ਿਲ੍ਹਾ ਫਾਜ਼ਿਲਕਾ ਲੜਕਾ ਕੋਈ ਨਸ਼ਾ ਨਹੀਂ ਕਰਦਾ ਲੜਕੇ ਦੀਆਂ ਤਿੰਨ ਭੈਣਾਂ ਨੇ ਮੈਰਿਡ ਨੇ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਕੁਵਾਰੀ ਜਾਂ ਤਲਾਕਸ਼ੁਦਾ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਗੋਤ ਚਹਲ ਕਾਸਟ ਜੱਟ ਸਿੱਖ ਕੱਦ 5.11 ਇੰਚ ਜਨਮ ਜਨਵਰੀ 1993 ਪੜਾਈ ਡਿਪਲੋਮਾ ਇਨ ਇਲੈਕਟ੍ਰੋਨਿਕ ਐਂਡ ਕਮਿਊਨੀਕੇਸ਼ਨ ਡਿਗਰੀ ਬੀਟੈਕ ਇਲੈਕਟ੍ਰੀਕਲ ਸੀ ਜੋ ਚੰਡੀਗੜ੍ਹ ਕੰਮ ਮੋਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਹਨ ਪਤਾ ਪਿੱਖੀ ਮਾਨਸਾ ਲੜਕੇ ਨੂੰ 6.5 ਏਕੜ ਜ਼ਮੀਨ ਹੈ ਜੀ ਇਹਨਾਂ ਦੀਆਂ ਦੋ ਭੈਣਾਂ ਹਨ ਦੋਨੇ ਵਹੀਆਂ ਹਨ ਇੱਕ ਪੰਜਾਬ ਵਿੱਚ ਇੱਕ ਆਸਟ੍ਰੇਲੀਆ ਛਿੜੀ ਜਾਂਨੇ ਇੱਕ ਭਰਾ ਹਨ ਮਰੜ ਪੁਰਤਗਾਲ ਵਿੱਚ ਪੀਆਰ ਹੈ ਪਿਤਾ ਰਿਟਾਇਰ ਜਈ 60000 ਪੈਨਸ਼ਨ ਮਹੀਨਾ ਹਾਊਸ ਮਾਤਾ ਹਾਊਸ ਵਾਈਫ ਨੇ ਮੰਗ ਇਹਨਾਂ ਨੂੰ ਲੜਕੀ ਪੜੀ ਲਿਖੀ ਵਧੀਆ ਨਰਮ ਸੁਭਾਅ ਵਾਲੀ ਸੋਹਣੀ ਚਾਹੀਦੀ ਹੈ ਲੜਕੀ ਦਾ ਕੱਦ 5 ਫਟ 4 ਇੰਚ ਤੋਂ ਉੱਪਰ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 25 ਸਾਲ ਜਿਲਾ ਪਟਿਆਲਾ ਕਾਸਟ ਜੱਟ ਸਿੱਖ ਪੇਦਾ ਗਵਰਨਮੈਂਟ ਜੌਬ ਤੋਂ ਰਟਾਇਰ ਹਨ ਮਾਤਾ ਹਾਊਸ ਵਾਈਫ ਨੇ ਲੜਕਾ ਆਰਮੀ ਵਿੱਚ ਹੈ ਜੀ ਲੜਕੇ ਨੂੰ 12 ਕਿਲੇ ਜ਼ਮੀਨ ਆਉਂਦੀ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸਿੰਪਲ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਸਿਰਫ ਜੱਟ ਕਾਸਟ ਤੋਂ ਹੋਵੇ ਲੜਕੀ ਪਟਿਆਲਾ ਫਾਦੇਗੜ ਸਾਹਿਬ ਖੰਨਾ ਮਾਨਸਾ ਏਰੀਆ ਤੋਂ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਰ ਇਹਦਾ ਨੋਟ ਕਰੋ ਜੀ ਨਾਮ ਸਿੰਘ ਕਾਟ ਜੱਟ ਸਿੰਘ ਗੋਤ ਬਰਾੜ ਉਮਰ 25 ਸਾਲ ਕੱਦ 5 ਫੁੱਟ 8 ਇੰਚ ਕੰਮ ਸਟੂਡੈਂਟ ਮਕੈਨਿਕਲ ਆਸਟ੍ਰੇਲੀਆ ਵਿੱਚ ਆਪਣੀ ਮਕੈਨਿਕ ਦੀ ਦੁਕਾਨ ਮਾਤਾ ਹਾਊਸ ਵਾਈਫ ਅਤੇ ਪਿਤਾ ਖੇਤੀਬਾੜੀ ਕਰਦੇ ਨੇ ਇਹਨਾਂ ਦੀਆਂ ਤਿੰਨ ਭੈਣਾਂ ਨੇ ਮੈਰਿਡ ਨੇ ਪਤਾ ਜੈਤੋਂ ਜ਼ਿਲ੍ਹਾ ਫਰੀਦਕੋਟ ਲੜਕਾ ਤਲਾਖਸ ਦਾ ਹੈ ਜੀ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੇ ਸੁਨੱਖੇ ਆਸਟ੍ਰੇਲੀਆ ਜਾਣ ਦੀ ਚਾਹਵਾਨ ਚਾਹੀਦੀ ਹੈ ਲੜਕੀ ਦੀ ਕਸਟ ਜੱਟ ਸੱਕੀ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਏ ਸੰਜੀ ਅੱਜ ਦੇ ਕੁਝ ਰਿਸ਼ਤੇ ਜੇਕਰ ਤੁਸੀਂ ਆਪਣੇ ਲੜਕਾ ਦਾ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ